ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮਜੀਠੇ ਦੇ ਬਾਹਰ-ਬਾਹਰ ਜਿਹੜਾ ਵਾ ਡੇਰਾ ਵਾ ਵੀਰ ਜੀ ਉਹਨਾਂ ਦਾ।
ਸਰਕਾਰੀ ਹਸਪਤਾਲ ਦੇ ਮਗਰ।
ਤੇ ਬਾਕੀ ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚ, ਉਹਦੇ ਅੱਜ ਤੁਹਾਨੂੰ ਦੋ ਗਾਵਾਂ ਸੂਈਆਂ ਵਿਖਾਉਣੀਆਂ ਵਾ ਤੇ ਦੋ ਤੁਹਾਨੂੰ ਗੱਬਣਾਂ ਦਿਖਾਉਣੀਆਂ ਵਾ। ਗੱਬਣਾਂ ਵੀ ਜਿਹੜੀਆਂ ਵਾ ਸੋਹਣੀਆਂ ਵੈੜਾਂ ਤੁਹਾਨੂੰ ਆ ਦੋਵੇਂ ਦਿਖਾਵਾਂਗੇ। ਇੱਕ ਆ ਜਰਸੀ ਆ ਪੰਜਾਬ ਵਾਲੀ ਤੇ ਇੱਕ ਆ HF ਵੈੜ ਆ। ਤੇ ਗੱਲਬਾਤ ਹੁਣ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਬਣਾਂ ਆਪਣੀਆਂ ਪਾਸ ਕਰਕੇ ਖੜੋ। ਵੀਡੀਓ ਜਿਹੜੀ ਪੂਰੀ ਵੇਖਿਓ ਜਰੂਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਕਿਵੇਂ ਹੋ?
ਸਭ ਠੀਕ ਠਾਕ ਜੀ।
ਵਧੀਆ।
ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਵਜੋਤ ਨਾਂ ਜੀ।
ਹਾਂਜੀ।
ਨਵ ਆਂਦੇ ਆ ਤੇ ਆ ਸਰਕਾਰੀ ਹਸਪਤਾਲ ਦੇ ਬੈਕ ਸਾਈਡ ਡੇਰਾ ਪੈਲੀਆਂ 'ਚ ਤੇ ਕਾਲੇ ਦੇ ਵਪਾਰੀ ਦੇ ਨਾਂ ਨਾਲ ਇੱਥੇ ਤੁਸੀਂ ਘਰੇ ਸਾਡੇ ਪਹੁੰਚ ਕਰ ਸਕਦੇ ਜੀ।
ਅੱਛਾ ਜੀ।
ਇਹ ਮਜੀਠੇ।
ਵਪਾਰ ਦਾ ਹੀ ਕੰਮ ਆਪਣਾ ਫਿਰ?
ਹਾਂਜੀ, ਵਪਾਰ ਦਾ ਕੰਮ ਹੀ।
ਠੀਕ ਆ। ਪਹਿਲਾਂ ਸੂਈਆਂ ਵਿਖਾ ਦਈਏ ਕਿ ਗੱਬਣਾਂ ਵਿਖਾ ਦਈਏ?
ਆ ਗੱਬਣਾਂ ਵਿਖਾ ਦਿੰਦੇ ਜੀ ਪਹਿਲਾਂ।
ਪਹਿਲਾਂ ਜਰਸੀ ਵਿਖਾ ਦਈਏ ਨਾ। ਕਿੰਨੇ ਕੁ ਦੁੱਧ ਵਾਲੀ ਜੇ?
ਆਹ ਇਹ ਦੁੱਧ ਤੇ ਬਥੇਰਾ ਕਰੂਗੀ,
ਬਥੇਰਾ ਕਿੰਨਾ ਕੁ?
15-16 ਕਿਲੋ ਕਰੂਗੀ।
ਅੱਛਾ, 15-16 ਲੀਟਰ ਦੇ ਲਾਗੇ ਬੰਨੇ ਕਰੀ ਜਾਊਗੀ।
ਹਾਂ, ਠੰਡੀ ਗਈ।
ਠੀਕ ਹੈ, ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ। ਬਾਕੀ ਇਹ ਆ ਵੀ ਚਲੋ ਜਿਹਨੇ ਟਾਈਮ ਲੈ ਜਾਣਾ ਥੋੜਾ। ਤੇ ਹੈ ਜਰਸੀ ਉਸ ਤਰ੍ਹਾਂ ਚੰਗੀ ਜੰਮੀ ਪਲੀ ਆ, ਸਾਂਭੀ ਸੰਭੀ ਨਿੱਗਰ ਆ ਪੂਰੀ।
7-8 ਦਿਨ ਲੈ ਜੂਗੀ ਜੀ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਆ, ਥੱਲਿਓਂ ਚੰਗੀ ਭਰੂਗੀ। ਤੇ ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆ। ਕਿੰਨਾ ਵੀਰ ਜੀ ਰੱਖਣਾ ਇਹਦਾ ਮੁੱਲ?
ਮੁੱਲ ਅਸੀਂ ਇਹਦਾ 55,000 ਕਰਦੇ ਹਾਂ।
ਕਿੰਨੇ ਦੀ ਦੇ ਦੇਣੀ ਆ?
ਦੇ ਭਾਜੀ ਆਪਾਂ 53 52 ਦੀ ਦੇ ਦਾਂਗੇ।
ਅੱਛਾ,
ਤੇ ਬਾਕੀ ਮਾਨ ਤਾਨ ਕਰਾਂਗੇ ਆਏ ਦਾ ਵੀਰ ਦਾ।
ਪੂਰੇ 50 ਦੀ ਦੇ ਦਈਏ ਕਿ ਅਜੇ ਦਿਨ ਖੜਦੀ ਆ।
ਦਿਨ ਤਾਂ ਖੜਦੀ ਏ।
ਹਾਂਜੀ।
ਚਲੋ ਤੁਹਾਡੀ ਜ਼ਬਾਨ ਤੇ ਫੁੱਲ ਚਾੜ ਦਾਂਗੇ, ਦੇ ਦਾਂਗੇ ਜਿੰਨੇ ਦੀ ਤੁਸੀਂ ਕਹੋਗੇ।
ਅੱਛਾ ਅੱਛਾ, 50 ਦੀ ਦੇ ਦਿਓ।
ਬਾਕੀ ਆਓਗੇ ਚੈੱਕ ਕਰੋਗੇ, ਨਿੱਗਰ ਆ, ਕੋਈ ਚੱਕਰ ਹੀ ਨਹੀਂ ਆ, ਜਿਹੜਾ ਮਰਜ਼ੀ ਚੋਵੇ।
ਅੱਛਾ ਅੱਛਾ ਜੀ, ਠੀਕ ਹੈ ਜੀ।
ਆਹ
ਤੇ ਹੁਣ ਆ ਗਈ ਦੂਸਰੇ ਨੰਬਰ ਤੇ। ਕੱਦ ਕਾਠ ਪੱਖੋਂ ਚੰਗੀ ਆ ਤੇ ਥਣਾਂ ਦਾ ਸਾਈਜ਼ ਇੱਕ ਵਾਰੀ ਇਹਦਾ ਦੇਖ ਸਕਦੇ ਜੇ। ਥਣ ਜਿਹੜਾ ਬੜਾ ਪਿਆਰਾ ਵਾ ਇਹਦੇ ਕੋਲ, ਗੁਲਾਬੀ ਰੰਗ ਦਾ ਥਣ ਆ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਹੈਗੀ ਜੀ ਭਾਜੀ 20 ਕਿਲੋ ਤੋਂ ਬਾਹਰ ਜਾਊਗੀ ਦੁੱਧ ਤੋਂ, 20 ਕਿਲੋ ਤੋਂ।
ਅੱਛਾ, ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਲਓ ਜੀ ਲਓ।
ਬਾਕੀ ਸੋਹਣੇ ਰੰਗ ਰੂਪ ਦੀ ਆ। ਸੂਆ ਕਿੰਨਵਾਂ ਸੂਣਾ ਜਿਹਨੇ?
ਸੂਆ ਇਹ ਸੂਆ ਕਿੰਨਾ ਸੋਹਣਾ।
ਉਹ ਸੂਈ ਜੀ ਕਿੰਨਵੇਂ ਸੂਏ ਆ? ਦੂਜੇ,
ਕਿੰਨਵਾਂ ਸੂਆ ਦੱਸਿਆ ਜੀ ਵੀਰ ਜੀ?
ਦੂਜਾ ਸੂਆ ਜੀ, ਦੂਜੇ ਸੋਹਣੀ ਆ, ਦੂਜੇ ਸੂਏ।
ਅੱਛਾ, ਦੂਸਰਾ ਸੂਆ, ਦੂਸਰਾ ਸੂਆ ਸੋਹਣੀ ਆ,
ਹੈਲੋ।
ਅਜੇ ਤਿਆਰ ਹੋਣੀ, ਦੁੱਧ 20ਲੀਟਰ ਤੋਂ ਬਾਹਰ ਜਿਹੜਾ ਕਹਿੰਦੇ ਵੀ ਕਰੀ ਜਾਊਗੀ।
ਹਾਂਜੀ।
ਤੇ ਬਾਕੀ ਕੱਦ ਕਾਠ ਪੱਖੋਂ ਚੰਗੀ ਜਵਾਨ ਆ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਭਾਜੀ ਇਹਦਾ ਫੋਨ ਤੇ ਕਰਾਂਗੇ, ਉਹ ਸੌਰੀ ਘਰੇ ਮਿਲ ਕੇ ਕਰਾਂਗੇ।
ਅੱਛਾ
ਫੋਨ ਲਾ ਲੈਣ ਸਾਨੂੰ ਜਾਂ
ਅੱਛਾ, ਚਲ ਠੀਕ ਆ,
ਘਰੇ ਆ ਜਾਣ, ਇਹਦਾ ਮੁੱਲ ਅਸੀਂ ਮਿਲ ਕੇ ਕਰਾਂਗੇ, ਐਦਾਂ ਫੋਨ ਤੇ ਨਹੀਂ ਜੀ।
ਠੀਕ ਆ।
ਵੇਖਾਂਗੇ ਤੁਹਾਡੀ ਵੀਡੀਓ।
ਬਾਕੀ ਇਹ ਆ ਵੀ ਚਲੋ ਕੋਈ ਵੀਰ ਫੋਨ ਲਾਵੇ ਇੱਕ ਵਾਰੀ ਜ਼ਰੂਰ, ਤੇ ਰੇਟ ਆਪੇ ਫਿਰ ਮੌਕੇ ਤੇ ਹੋ ਜਾਊਗਾ। ਬਾਕੀ ਸੋਹਣੀ ਵੈੜ ਆ, ਜੇ ਗੱਭਣ ਆ ਚਲੋ ਤਿਆਰ ਹੋਣੀ ਆ। ਤੇ ਆਹ ਸੂਈਆਂ ਆ ਗਈਆਂ ਦੋ, ਉਹ ਬੱਚੇ ਵਾਲੀ ਆ ਤੇ ਆਹ ਬੱਚੇ ਤੋਂ ਬਿਨਾਂ। ਇਹਦੇ ਬਾਰੇ ਦੱਸ ਦਿਓ ਪਹਿਲਾਂ, ਕਿੰਨਾ ਇਹਦੇ ਕੋਲ ਦੁੱਧ
ਇਹਦੇ ਦੁੱਧ 15-16 ਕਿਲੋ ਹੋਊਗਾ ਜੀ, ਪੱਕਾ ਜੀ ਪੱਕਾ।
ਹੈਗਾ? ਪੱਕਾ ਦੁੱਧ? ਤੇ ਬੱਚਾ ਇਹਦਾ ਮਰ ਗਿਆ ਨਾ।
ਇਹਦੇ ਬੱਚਾ ਮਰ ਗਿਆ ਵਾ।
ਤੋਰੋ ਫਿਰ ਇੱਕ ਵਾਰੀ ਨੂੰ।
ਲਓ ਜੀ,
ਮੈਂ ਹੁਣ ਪਰਸੋਂ ਦਾ ਹੋਇਆ ਉਹਨਾਂ ਗਾਂ ਵਿਖਾਉਣੀ ਆ ਗੱਡੀ ਪਹਿਲਾਂ ਲਈ ਨਾ ਪਰਸੋਂ ਫਤਿਹਗੜ੍ਹ ਨਿੱਕੀ।
ਬਾਕੀ ਥਣ ਜਿਹੜਾ ਕਾਫੀ ਕਮਾਲ ਦਾ ਇਹਦੇ ਕੋਲ ਵੀ।
ਉਹਨਾਂ ਬਣੀ ਮੈਂ ਪਤਾ ਹੀ ਆ, ਮੈਂ 35,000 ਦੀ ਆ। ਉਹਨੂੰ ਮੈਂ ਕਿਹਾ ਵੀ ਤੂੰ ਕਿੰਨਾ ਕਰਨਾ ਮੈਂ ਤੇ ਮੈਂ ਵਾਧੂ ਪਾਉਣੀ। ਮੈਂ ਕਿਹਾ ਤੈਨੂੰ ਪਤਾ ਪਈ ਆ।
ਲੈ ਜਾਓ ਵੀਰ ਜੀ।
ਆਹੋ, ਕਿੰਨੇ ਦਵਾਈ? ਆਹੋ, ਉਹਨੂੰ ਪਤਾ ਹੀ ਵਾਧੂ ਗੱਲ ਕਰ ਰਹੇ। ਹੈਲੋ ਹੈਲੋ, ਹਾਂ ਹਾਂ। ਮੈਂ
ਆਹ ਦੇਖ ਸਕਦੇ ਹਵਾਨੇ ਦਾ ਪਿੱਛੋਂ ਇੱਕ ਵਾਰੀ,
ਉਹਨੇ ਕੱਚੀ ਕੁੱਤੀ।
ਤੇ ਥਣ ਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ। ਬਾਕੀ ਬਿਲਕੁਲ ਜਿਹੜਾ ਵਾ ਹਵਾਨਾ ਗਾਣਾ ਵੀ ਚੰਗਾ ਤੇ ਪਛਾਣ ਵੀ ਚੰਗਾ। ਆਹ ਦੇਖ ਸਕਦੇ ਇੱਕ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ 40,000 ਮੁੱਲ ਕਰਦੇ ਜੀ, ਪਰ ਬੱਚਾ ਨਹੀਂ ਜੀ ਹੈਗਾ ਇਹਦਾ।
ਅੱਛਾ, ਠੀਕ ਆ, ਚਲੋ ਬਾਕੀ ਮੌਕੇ ਤੇ ਮਾਨਤਾਨ ਕਰ ਦੋਗੇ।
ਹਾਂਜੀ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕਰਾਂਗੇ।
ਠੀਕ ਹੈ ਜੀ।
ਆ ਪਹਿਲੀ ਵੀਡੀਓ ਤਾਂ ਕਰਕੇ ਅਸੀਂ ਮਾਨਤਾਨ ਸਾਰਿਆਂ ਦਾ ਕਰਾਂਗੇ।
ਅੱਛਾ, ਠੀਕ ਆ।
ਪਹਿਲੀ ਪਾਉਣ ਲੱਗੇ ਵੀਡੀਓ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਮਤਲਬ ਐਂਡ ਤੇ ਆ ਗਈ, ਦੂਸਰੀ ਸੂਈ ਆ ਗਈ ਆ।
ਉਹਦੀ ਉਹ ਵੱਛੀ ਜੀ,
ਇਹਦੇ ਮਗਰ ਵੱਛੀ ਬੜੇ ਕਮਾਲ ਦੀ ਆ। ਵੱਛੀ ਤੁਹਾਨੂੰ ਦਿਖਾ ਦਈਏ ਇੱਕ ਵਾਰੀ, ਚੰਗੇ ਟੀਕੇ ਦੀ ਵੱਛੀ ਆ ਤੇ ਨਾੜੂ ਬਿਲਕੁਲ ਨਾਲ ਹੀ ਆ ਤਾਜ਼ਾ। ਵੱਛੀ ਮਗਰ ਸਾਂਭਣ ਵਾਲੀ ਆ ਜਿਹੜੀ। ਕਿੰਨੇ ਦਿਨਾਂ ਦੀ ਸੂਈ ਵੀਰ ਜੀ ਆ?
ਕਿਉਂ ਕਿਦਾਂ ਸੂਈ ਜੀ?
4 ਦਿਨਾਂ ਦੀ ਸੂਈ ਜੀ ਹੈਗਾ ਅੱਸੀ।
4 ਦਿਨਾਂ ਦੀ ਸੂਈ ਆ।
ਹਾਂਜੀ, ਇਹਦੇ ਦੁੱਧ ਅਜੇ 15 ਕਿਲੋ ਜੀ।
ਕਿੰਨਾ ਦੁੱਧ ਤਿਆਰ ਇਹਦੇ ਕੋਲ? ਕਿੰਨਾ ਕਰੀ ਜਾਊਗੀ ਇਹ?
ਇਹ 20 ਦੇ ਲੱਗ ਜਾਊਗੀ, 20 ਤੋਂ ਵੀ ਭਾਵੇਂ ਬਾਹਰ ਜਾਵੇ, 20 ਤਾਂ ਅਸੀਂ ਆਪ ਆਨੇ, 20 ਤੇ ਜਾਊਗੀ ਜਾਊਗੀ ਪੱਕੀ।
ਅੱਛਾ ਅੱਛਾ, ਤੋਰੋ ਫਿਰ ਇੱਕ ਵਾਰੀ ਨੂੰ। 15 ਕੁ ਲੀਟਰ ਹੁਣ ਜਿਹੜਾ ਕਹਿੰਦੇ ਵੀ ਤਿਆਰ ਆ।
ਹਾਂਜੀ,
ਨਾ ਨਾ, ਨਹੀਂ ਕਹਿੰਦਾ ਤੇਰੀ ਅੱਗੇ ਪਈ ਹੈ, ਅੱਗੇ ਕੱਲੀ ਪਈ ਮੈਂ ਕਿਹਾ ਅੱਗੇ ਤੂੰ ਹੁਣ ਦੱਸ ਦਿੰਦਾ।
ਬਾਕੀ ਥਣ ਇਹਦੇ ਕੋਲ ਵੀ ਕਾਫੀ ਕਮਾਲ ਦਾ ਲੱਗਾ, ਮੱਝਾਂ ਲੱਗਾ ਥਣ।
ਹਾਂ, ਟਾਈਮ ਆਪੇ ਜ਼ਰੂਰ ਪਤਾ ਲੱਗ ਜਾਂਦਾ।
ਇਹ ਆ ਥਣ ਇਹਦੇ ਆਪਾਂ ਦੇਖ ਸਕਦੇ ਇਹਦੇ ਵੀ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ 60,000 ਕਰਦੇ ਜੀ।
ਅੱਛਾ, ਤੇ ਇਹ ਕਿੰਨੇ ਦੇ ਮੁਕਾ ਦਈਏ?
ਹਾਂਜੀ। ਇਹ 57,000 ਦੇ ਆਪਾਂ ਦਊਂਗਾ ਵੀ 57,000 ਦੇ ਲਾਗੇ ਦੇ ਦਾਂਗੇ।
ਅੱਛਾ, ਦੇ ਦੋਗੇ? ਚਲੋ ਬਾਕੀ ਕੋਈ ਫੋਨ ਲਾਊਗਾ ਤੇ ਆਪੇ।
ਬਾਕੀ ਫੋਨ ਲਾਉਣਗੇ ਤੇ ਮਾਣ ਤਾਨ ਜ਼ਰੂਰ ਕਰਾਂਗੇ ਵੀਰ ਦਾ।
ਅੱਛਾ, ਠੀਕ ਹੈ ਜੀ।
ਹਾਂਜੀ
ਤੇ ਭਾਵੇਂ ਜਾਂ ਕੋਈ ਆ ਕੇ ਮਿਲ ਕੇ ਸੌਦਾ ਕਰ ਲੇ, ਇੱਥੇ ਆ ਜੇ ਹਨਾ, ਜਿਸ ਤਰ੍ਹਾਂ ਮਰਜ਼ੀ ਆਪਣੀ ਸਮਝਣ ਨਾਲੇ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਤਸੱਲੀ ਕਰਕੇ।
ਹਾਂਜੀ ਹਾਂਜੀ, ਬਿਲਕੁਲ ਜੀ। ਨਹੀਂ, ਚਵਾ ਕੇ ਲੈ ਕੇ, ਚੋ ਕੇ ਲੈ ਕੇ ਜਾਵੇ, ਕੋਈ ਚੱਕਰ ਹੀ ਨਹੀਂ।
ਅੱਛਾ, ਠੀਕ ਹੈ ਜੀ।
ਜਿੰਨਾ ਤੁਹਾਨੂੰ ਕਹਿ ਤਾ ਨਾ ਦੁੱਧ ਓਨਾ ਆਊਗਾ।
ਅੱਛਾ, ਠੀਕ ਹੈ ਜੀ।
ਹਾਂਜੀ, ਓਕੇ।
ਠੀਕ ਹੈ ਵੀਰ ਜੀ। ਬਾਕੀ ਇੱਥੇ ਆਓ, ਆਪਣੀ ਸਮਝ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।